ਸੋਮਵਾਰ ਸਵੇਰੇ ਸੱਤ ਵਜੇ ਦੇ ਕਰੀਬ ਇੱਕ ਬਜ਼ੁਰਗ ਬਿਨਾਂ ਕਿਸੇ ਡਰ, ਬਿਨਾਂ ਕਿਸੇ ਫਿਕਰ ਤੋਂ ਸੜਕ ਦੇ ਕਿਨਾਰੇ ਸੈਰ ਕਰ ਰਿਹਾ ਸੀ। ਇਸੇ ਦੌਰਾਨ ਪਿੱਛੋਂ ਇੱਕ ਆਟੋ ਵੀ ਆ ਜਾਂਦਾ ਹੈ ਤੇ ਪਤਾ ਨਹੀਂ ਇਸ ਆਟੋ ਚਾਲਕ ਨੂੰ ਅਚਾਨਕ ਕੀ ਹੋ ਜਾਂਦਾ ਹੈ ਕਿ ਉਹ ਸਿੱਧਾ ਆ ਕੇ ਇਸ ਬਜ਼ੁਰਗ ਨੂੰ ਜ਼ਬਰਦਸਤ ਟੱਕਰ ਮਾਰ ਦਿੰਦਾ ਹੈ। ਬਜ਼ੁਰਗ ਸੜਕ ਤੇ ਡਿੱਗ ਪੈਂਦਾ ਹੈ, ਗੰਭੀਰ ਜ਼ਖਮੀ ਹੋ ਜਾਂਦਾ ਹੈ, ਇੱਥੋਂ ਤੱਕ ਕਿ ਉਸ ਦੀ ਮੌਤ ਵੀ ਹੋ ਜਾਂਦੀ ਹੈ। ਪਰ ਇਹ ਆਟੋ ਚਾਲਕ ਰੁਕਣ ਦੀ ਥਾਂ ਮੌਕੇ ਤੋਂ ਫਰਾਰ ਹੋ ਜਾਂਦਾ ਹੈ ਤੇ ਸਭ ਕੁਝ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਿਆ। ਤਸਵੀਰਾਂ MandiGobindgarh ਦੇ ਸਰਵਿਸ ਰੋਡ ਦੀਆਂ ਨੇ, ਜਿੱਥੇ ਸਵੇਰ ਦੀ ਸੈਰ ਕਰ ਰਹੇ ਇੱਕ ਬਜ਼ੁਰਗ ਨੂੰ ਆਟੋ ਨੇ ਟੱਕਰ ਮਾਰ ਦਿੱਤੀ। ਬਜ਼ੁਰਗ ਦੀ ਮੌਤ ਹੋ ਗਈ ਤੇ ਹੁਣ ਇਸ ਮਾਮਲੇ 'ਚ ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ।
ਹਾਂਜੀ, ਇੱਕ ਵੀਡੀਓ ਵੀ ਇਹਦੇ 'ਚ ਸਰਫੇਸ ਹੋਈ ਸੀ, ਜਿਹਦੇ 'ਚ ਮਾਰਨਿੰਗ ਇੱਕ ਰਘਬੀਰ ਸਿੰਘ ਨਸਰਾਲੀ ਦਾ ਰਹਿਣ ਵਾਲਾ ਸੀਗਾ, ਜਿਹੜਾ MorningWalk ਕਰ ਰਿਹਾ ਸੀ ਔਰ ਵੀਡੀਓ ਦੇ ਰਾਹੀਂ ਜਿਹੜੀ ਅ, ਲੋਕਾਂ ਨੇ ਵੀ ਦੇਖਿਆ ਸੀ, ਉਹ ਇਮੀਡੀਏਟ ਇਹ ਲੱਗਿਆ ਜਿਵੇਂ ਕਿ ਕੋਈ ਆਟੋ ਵਾਲਾ ਕਿਸੇ ਬੰਦੇ ਨੂੰ, ਰਘਵੀਰ ਸਿੰਘ ਨੂੰ ਹਿੱਟ ਕਰਕੇ ਔਰ ਉੱਥੋਂ ਭੱਜਿਆ ਹੈ। ਔਰ ਜਿਵੇਂ ਅ, ਇਹ ਵੀਡੀਓ ਸਰਫੇਸ ਹੋਈ, ਐਸਐਸਪੀ ਸਾਹਿਬ ਦੇ ਵੱਲੋਂ ਐਸਐਚਓ ਨੂੰ, ਐਸਐਚਓ MandiGobindgarh ਨੂੰ ਹਦਾਇਤ ਦਿੱਤੀ ਗਈ।
ਮ੍ਰਿਤਕ ਦੀ ਪਛਾਣ ਪੰਜਾਹ ਸਾਲਾ ਰਘਵੀਰ ਸਿੰਘ ਦੇ ਵਜੋਂ ਹੋਈ ਹੈ, ਜੋ MandiGobindgarh ਦੇ ਮੁਹੱਲਾ ਨਰਸਾਲੀ ਮੰਡੀ ਦੇ ਰਹਿਣ ਵਾਲੇ ਸੀ। ਹਮੇਸ਼ਾ ਵਾਂਗ ਸਵੇਰ ਦੇ ਸਮੇਂ ਸੈਰ ਕਰਨ ਦੇ ਲਈ ਘਰੋਂ ਨਿਕਲੇ ਸੀ, ਪਰ ਫਿਰ ਮੁੜ ਘਰ ਨਹੀਂ ਪਰਤੇ। ਇਸ ਹਾਦਸੇ ਦੀਆਂ ਤਸਵੀਰਾਂ ਵੀ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈਆਂ ਤੇ ਹੁਣ ਪੁਲਿਸ ਨੇ ਮੁਲਜ਼ਮ ਆਟੋ ਚਾਲਕ ਗ੍ਰਿਫਤਾਰ ਕਰ ਲਿਆ ਹੈ।
ਵੱਖ ਥਾਵਾਂ ਤੇ ਚੈਕਿੰਗ ਸ਼ੁਰੂ ਕੀਤੀ, ਸੀਸੀਟੀਵੀ ਕੈਮਰੇ ਦੇਖੇ, ਟੈਕਨੀਕਲ ਅਸੈਸਮੈਂਟ ਕੀਤਾ। ਉਸ ਤੋਂ ਬਾਅਦ ਪੂਰੇ ਦਿਨ ਇਹਨਾਂ ਦੀ ਟੀਮ ਨੇ ਕੰਮ ਕੀਤਾ। ਕੰਮ ਕਰਕੇ ਔਰ ਕੱਲ ਰਾਤੀ ਅ, ਇਹਨਾਂ ਨੇ ਕਾਮਯਾਬੀ ਹਾਸਿਲ ਕੀਤੀ ਹੈ ਔਰ ਜਿਹੜਾ ਆਟੋ ਚਾਲਕ ਸੀਗਾ ਇਹਦੇ ਵਿੱਚ, ਉਹਦੀ ਅਰੈਸਟ ਪਾਈ ਹੈ। ਪਰਚਾ ਨਾਲ ਦੇ ਨਾਲ ਦਿੱਤਾ ਗਿਆ ਸੀ। ਹੁਣ ਅਰੈਸਟ ਹੋਣ ਤੋਂ ਬਾਅਦ ਇਹਨਾਂ ਦਾ ਕੀ ਮੋਟਿਵ ਹੈ, ਇਹ ਐਕਸੀਡੈਂਟਲ ਡੈਥ ਹੈ ਜਾਂ ਕੋਈ ਅਣਗਹਿਲੀ ਹੈ ਜਾਂ ਕੋਈ ਮੋਟਿਵ ਹੈਗਾ, ਇਹ ਅ, ਹਜੇ ਜਾਂਚ ਦਾ ਵਿਸ਼ਾ ਹੈ ਜੀ। ਇਸ ਤੋਂ ਬਾਅਦ ਅਸੀਂ ਜਾਂਚ ਕਰਕੇ ਫਿਰ ਜਿਹੜੀ ਅੱਗੇ ਕੋਈ ਅਪਡੇਟ ਹੋਊਗੀ, ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ।
ਹੁਣ ਇਸ ਮਾਮਲੇ 'ਚ ਪੁਲਿਸ ਦੇ ਵੱਲੋਂ ਅੱਗੇ ਦੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹਾਦਸਾ ਕਿਉਂ ਵਾਪਰਿਆ, ਕਿਵੇਂ ਵਾਪਰਿਆ, ਕੀ ਆਟੋ ਚਾਲਕ ਕਿਸੇ ਨਸ਼ੇ 'ਚ ਸੀ ਜਾਂ ਗੱਲ ਕੋਈ ਹੋਰ ਸੀ। MandiGobindgarh ਤੋਂ ਜਗਦੇਵ ਸਿੰਘ ਦੀ ਰਿਪੋਰਟ, PTC News.